ਜੋ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਿਕਾਸ ਕਰ ਗਿਆ, ਜੋ ਲਾਅ ਐਂਡ ਆਰਡਰ, ਜੋ ਐਡਮਿਨਿਸਟ੍ਰੇਸ਼ਨ ਨੇ ਕੰਮ ਕੀਤਾ, ਉਹ ਅੱਜ ਤੱਕ ਇਹ ਸਰਕਾਰ ਤੋਂ ਨਹੀਂ ਹੋਇਆ।
ਤੁਹਾਨੂੰ ਲੱਗਦਾ, ਮਹਿਸੂਸ ਹੁੰਦਾ ਵੀ ਜੇਕਰ ਗੱਠਜੋੜ ਹੋ ਜਾਂਦਾ ਤੇ ਇਹਦੇ ਨਾਲ ਦੋਵਾਂ ਪਾਰਟੀਆਂ ਨੂੰ ਫਾਇਦਾ ਹੋਊਗਾ, ਕਿਉਂਕਿ ਪਹਿਲਾਂ 9 ਮਾਸ ਦਾ ਰਿਸ਼ਤਾ ਰਿਹਾ ਹੈ?
ਅਸੀਂ ਤਾਂ ਹੁਕਮ ਦੇ ਜੱਕੇ ਹੈ ਸ਼੍ਰੋਮਣੀ ਅਕਾਲੀ ਦਲ, ਸਾਡੇ ਮੁਕਾਬਲੇ 'ਚ ਕੋਈ ਵੀ ਨਹੀਂ ਹੈ। ਸਾਰੇ ਹੀ ਫਟੇ ਪਏ ਆ, ਲੜੇ ਪਏ ਆ, ਟਿਕਟਾਂ ਦੀ ਲੜਾਈ ਚੱਲ ਰਹੀ ਹੈ, ਕੋਈ ਕੁਛ ਹੈ, ਕੋਈ ਕੁਛ ਹੈ। ਵਿਚਾਰਕ ਲੜਾਈ ਚਾਹੀਦੀ ਹੈ, ਸਿਧਾਂਤਾਂ ਦੀ ਲੜਾਈ ਚਾਹੀਦੀ ਹੈ। ਇੱਕ ਦੂਜੇ ਨੂੰ ਜਦੋਂ ਬੋਲਣਾ ਤਾਂ ਸਤਿਕਾਰ ਨਾਲ ਬੋਲਣਾ ਚਾਹੀਦਾ, ਬੇਸ਼ੱਕ ਉਹ ਆਪੋਜੀਸ਼ਨ ਪਾਰਟੀ 'ਚ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੱਜ ਵੱਡੀਆਂ ਜੁਆਇਨਿੰਗਸ ਹੋਈਆਂ ਨੇ। ਇਹਨਾਂ ਜੁਆਇਨਿੰਗਸ ਦੀ ਭੂਮਿਕਾ ਬੰਨ੍ਹੀ ਹੈ kamal chaitly ਹੋਣਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸੈਕਟਰੀ ਨੇ, ਲੁਧਿਆਣਾ ਤੋਂ ਮੇਰੇ ਨਾਲ ਨੇ, ਗੱਲਬਾਤ ਕਰਦੇ। ਚੇਟਲੀ ਸਾਹਿਬ, ਸੁਖਬੀਰ ਬਾਦਲ ਸਾਹਿਬ ਵੀ ਅੱਜ ਤੁਹਾਡਾ ਨਾਮ ਲੈ ਕੇ ਕਹਿ ਰਹੇ ਸੀਗੇ ਕਿ ਕਮਲ ਹੋਣਾਂ ਦੀ ਡਿਊਟੀ ਲਾਈ ਸੀ ਜਿਨ੍ਹਾਂ ਦੀਆਂ ਜੁਆਇਨਿੰਗਸ ਕਰਾਉਣੀਆਂ। ਸ਼੍ਰੋਮਣੀ ਅਕਾਲੀ ਦਲ ਇਸ ਇਲੈਕਸ਼ਨ ਦੇ ਵਿੱਚ ਤੁਹਾਨੂੰ ਕਿੱਥੇ ਕੁ ਖੜਿਆ ਨਜ਼ਰ ਆ ਰਿਹਾ?
ਦੇਖੋ, ਅੱਜ ਤੁਸੀਂ ਪੰਜਾਬ ਦੇ ਕਿਸੇ ਵੀ ਵਰਗ ਨਾਲ ਗੱਲ ਕਰੋ, ਆਮ ਲੋਕ ਅੱਗੇ ਦਬੀ ਜ਼ਬਾਨ 'ਚ ਕਹਿੰਦੇ ਸੀ, ਹੁਣ ਖੁੱਲ੍ਹੀ ਜ਼ਬਾਨ 'ਚ ਕਹਿੰਦੇ ਹੈ ਕਿ ਜੋ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਿਕਾਸ ਕਰ ਗਿਆ, ਜੋ ਲਾਅ ਐਂਡ ਆਰਡਰ, ਜੋ ਐਡਮਿਨਿਸਟ੍ਰੇਸ਼ਨ ਨੇ ਕੰਮ ਕੀਤਾ, ਉਹ ਅੱਜ ਤੱਕ ਇਹ ਸਰਕਾਰ ਤੋਂ ਨਹੀਂ ਹੋਇਆ। ਔਰ ਜਦੋਂ ਦੀ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਪੰਜਾਬ ਬਚਾਓ ਯਾਤਰਾ ਕੱਢੀ ਹੈ, ਉੱਥੋਂ ਸਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਜਦੋਂ ਲੋਕ ਆਪਣੇ ਆਪ ਘਰਾਂ 'ਚੋਂ ਉੱਠ ਕੇ ਬਾਹਰ ਯਾਤਰਾ ਦਾ ਸਵਾਗਤ ਕਰਨ ਆਉਂਦੇ ਹੈ ਕਿ ਪੰਜਾਬ ਦੇ ਵਿੱਚ ਦੁਬਾਰਾ ਖੇਤਰੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ।
ਜਿਸ ਤਰੀਕੇ ਨਾਲ ਜੁਆਇਨਿੰਗਸ ਹੋ ਰਹੀਆਂ ਨੇ, ਜਿਵੇਂ ਅੱਜ ਡੀਐਚਓ ਸਾਬਕਾ ਲਖਵੀਰ ਸਿੰਘ ਹੁਣੀ ਹੋਏ ਨੇ, ਇਹ ਤੋਂ ਲੱਗਦਾ ਤੁਹਾਨੂੰ ਕਿ ਜਿਹੜੇ ਅਫਸਰਸ਼ਾਹੀ ਹੈ ਜਾਂ ਫਿਰ ਜਿਹੜੇ ਆਮ ਲੋਕ ਨੇ ਉਹ ਮਹਿਸੂਸ ਕਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਨਾ ਬਿਹਤਰ ਆ? ਭਾਵ ਕੀ ਨੇ ਤੇ ਦੂਸਰੇ ਪਾਸੇ ਇਹ ਵੀ ਗੱਲ ਹੁੰਦੀ ਵੀ ਜਿਹੜੇ ਸੱਤਾ 'ਚ ਹੁੰਦੀ ਆ ਸਰਕਾਰ, ਉਹਦੇ ਨਾਲ ਲੋਕ ਜ਼ਿਆਦਾਤਰ ਜੁੜਦੇ ਨੇ।
ਹੁਣ ਤੁਸੀਂ ਇੱਕ ਚੀਜ਼ ਦੇਖੋ, ਡੀਐਚਓ ਸਾਹਿਬ ਨੇ ਕਿਹਾ ਵੀ ਮੇਰੀ 29 ਸਾਲ ਦੀ ਸਰਵਿਸ ਹੈ। 29 ਸਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਰਹੀ, ਕਾਂਗਰਸ ਪਾਰਟੀ ਦੀ ਵੀ ਰਹੀ ਤੇ ਹੁਣ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਹੈ। ਔਰ ਉਹ ਇੱਕ ਐਸੇ ਇਮਾਨਦਾਰ ਨਿਧੜਕ ਅਫਸਰ ਨੇ ਜਿਨ੍ਹਾਂ ਨੂੰ ਅਕਸਰ ਤੁਸੀਂ ਸਾਰਿਆਂ ਨੇ, ਆਪਾਂ ਸਾਰਿਆਂ ਨੇ YouTube ਤੇ, Facebook ਤੇ ਦੇਖਿਆ। ਔਰ ਜਦੋਂ ਉਹਨਾਂ ਨੂੰ ਲੱਗਿਆ ਵੀ ਮੈਂ ਐਡੀ ਇਮਾਨਦਾਰੀ ਨਾਲ ਕੰਮ ਕਰ ਰਿਹਾ ਤੇ ਮੇਰੀ ਕੰਮ ਦੀ ਵੈਲਿਊ ਹੀ ਕੋਈ ਨਹੀਂ, ਤੇ ਉਹਨਾਂ ਨੇ 3 ਸਾਲ ਪਹਿਲਾਂ ਰਿਟਾਇਰਮੈਂਟ ਲੈ ਲਈ। ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਇਸ ਕਰਕੇ ਫੜਿਆ ਕਿ ਉਹਨਾਂ ਨੂੰ ਪਤਾ ਕਿ ਜੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਊਗਾ ਤੇ ਪੰਜਾਬ ਦਾ ਭਲਾ ਹੋ ਸਕਦਾ ਹੈ। ਕਿਉਂਕਿ ਜਿਹੜੇ ਬੰਦੇ ਦੇ ਮਨ 'ਚ ਸੇਵਾ ਭਾਵਨਾ ਹੁੰਦੀ ਹੈ ਨਾ, ਉਹ ਸੇਵਾ ਭਾਵਨਾ ਵਾਲੀ ਜਗ੍ਹਾ ਭਾਲਦਾ ਹੈ। ਤੇ ਜੇ ਕੋਈ ਮੰਦਰ ਗੁਰਦੁਆਰੇ ਜਾਣ ਵਾਲਾ ਬੰਦਾ ਮੰਦਰ ਗੁਰਦੁਆਰੇ ਵਾਲੇ ਨਾਲ ਸਾਥ ਰੱਖੂ, ਜੇ ਕੋਈ ਵਿਸਕੀ ਪੀਣ ਵਾਲਾ ਉਹ ਬਾਰ ਹਾਤੇ ਵਾਲੇ ਨਾਲ ਸਾਥ ਰੱਖੂ। ਇਸ ਕਰਕੇ ਉਹ ਬੰਦੇ ਦਾ ਉਹੋ ਜਿਹਾ ਸਿਸਟਮ ਬਣ ਜਾਂਦਾ ਹੈ। ਔਰ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਹੈ ਜਿਹਦੇ ਵਿੱਚ ਪਰਿਵਾਰਕ ਮੈਂਬਰ ਦੇ ਤੌਰ ਤੇ ਸਾਰਿਆਂ ਨੂੰ ਜ਼ਿੰਮੇਵਾਰੀ ਕੰਮ ਦੀ ਦਿੱਤੀ ਜਾਂਦੀ ਹੈ ਔਰ ਸਾਰੇ ਬਖੂਬੀ ਬਹੁਤ ਇਮਾਨਦਾਰੀ ਨਾਲ ਇਸ ਕੰਮ ਨੂੰ ਨਿਭਾਉਂਦੇ ਨੇ।
ਦੱਬੀ ਦੱਬੀ ਆਵਾਜ਼ ਦੇ ਵਿੱਚ ਇਹ ਵੀ ਗੱਲਾਂ ਨਿਕਲ ਕੇ ਆ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਬੀਜੇਪੀ ਦੇ ਨਾਲ ਗੱਲਬਾਤ, ਗੱਠਜੋੜ ਚੱਲ ਰਿਹਾ। ਤੁਹਾਨੂੰ ਲੱਗਦਾ, ਮਹਿਸੂਸ ਹੁੰਦਾ ਵੀ ਜੇਕਰ ਗੱਠਜੋੜ ਹੋ ਜਾਂਦਾ ਤੇ ਇਹਦੇ ਨਾਲ ਦੋਵਾਂ ਪਾਰਟੀਆਂ ਨੂੰ ਫਾਇਦਾ ਹੋਊਗਾ, ਕਿਉਂਕਿ ਪਹਿਲਾਂ 9 ਮਾਸ ਦਾ ਰਿਸ਼ਤਾ ਰਿਹਾ ਹੈ?
ਦੇਖੋ, ਸਾਡਾ ਬਹੁਤ ਲੰਬੇ ਚਿਰ ਅਲਾਇੰਸ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ। ਮੈਂ ਵੀ ਪਹਿਲਾਂ ਭਾਰਤੀ ਜਨਤਾ ਪਾਰਟੀ 'ਚ ਹੁੰਦਾ ਸੀ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਇਸ ਟਾਈਮ ਪੰਜਾਬ ਦੀ ਜਿਹੜੀ ਸਥਿਤੀ ਹੈ, ਸ਼੍ਰੋਮਣੀ ਅਕਾਲੀ ਦਲ 13 ਦੀਆਂ 13 ਸੀਟਾਂ ਦੇ ਉੱਤੇ ਮਜ਼ਬੂਤ ਹੈ ਔਰ ਅਸੀਂ ਨਹੀਂ ਸਮਝਦੇ ਵੀ ਇਹੋ ਜਿਹੀ ਕੋਈ ਅੱਜ ਸਥਿਤੀ ਹੈ, ਗੱਲ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ। ਉਹ ਸਾਡੇ ਪ੍ਰਧਾਨ ਜੀ ਨੇ ਵੀ ਦੱਸਤਾ ਵੀ ਮੇਰੀ ਤਾਂ ਕਿਸੇ ਨਾਲ ਗੱਲ ਚੱਲਦੀ ਨਹੀਂ, ਤੁਹਾਨੂੰ ਪਤਾ ਹੋਊ, ਤੁਹਾਡੇ ਰਾਹੀਂ ਪਤਾ ਲੱਗਦਾ ਮੈਨੂੰ। ਇਸ ਕਰਕੇ ਮੇਰਾ ਖਿਆਲ ਅੱਜ ਤੱਕ ਤਾਂ ਹਜੇ ਕੋਈ ਐਸੀ ਗੱਲਬਾਤ ਹੋਈ ਨਹੀਂ ਹੈ।
13 ਸੀਟਾਂ ਸ਼੍ਰੋਮਣੀ ਅਕਾਲੀ ਦਲ ਲੜਨ ਨੂੰ ਪੂਰਾ ਤਿਆਰ ਹੈ, ਕੈਂਡੀਡੇਟ ਤਿਆਰ ਨੇ ਬਿਲਕੁਲ?
ਪੂਰੇ ਤਿਆਰ ਹੈ, ਇੱਕ ਸੀਟ ਤੇ 5-5 6-6 ਕੈਂਡੀਡੇਟ ਹੈ, ਪੂਰੀ ਤਿਆਰੀ ਹੈ, ਪੂਰੇ ਲਾਮਬੰਦੀ ਅਸੀਂ ਕੀਤੀ ਹੋਈ ਹੈ ਔਰ ਜਿੱਦਣ ਅਨਾਉਂਸ ਕਰਾਂਗੇ ਤੁਹਾਨੂੰ ਪਤਾ ਲੱਗੂ ਵੀ ਐਸੇ ਵਧੀਆ ਵਧੀਆ ਚਿਹਰੇ, ਇਮਾਨਦਾਰ ਚਿਹਰੇ ਔਰ ਇਹੋ ਜਿਹੇ ਚਿਹਰੇ ਲੈ ਕੇ ਆਵਾਂਗੇ ਜਿਨ੍ਹਾਂ ਨੂੰ ਲੋਕਾਂ ਨੂੰ ਵੀ ਲੱਗੂ ਵੀ ਹਾਂ ਕੋਈ ਕੈਂਡੀਡੇਟ ਹੈ।
ਤੁਹਾਨੂੰ ਸਵਾਲ ਕਰਨ ਲੱਗਾ ਸੀਗਾ ਕਿ 8 ਬੰਦਿਆਂ ਦੀ ਅੱਜ ਲਿਸਟ ਜਾਰੀ ਕੀਤੀ ਹੈ, ਜਿਨ੍ਹਾਂ ਦੇ ਵਿੱਚੋਂ 6 ਉਹਨਾਂ ਦੇ ਮੰਤਰੀ ਨੇ, ਵਿਧਾਇਕ ਨੇ, 2, ਇੱਕ ਜਿਹੜਾ ਕਲਾਕਾਰ ਹੈ ਤੇ ਇੱਕ ਕਾਂਗਰਸ ਦੇ ਵਿੱਚੋਂ ਗਿਆ ਸੀਗਾ ਜੀਪੀ ਸਾਹਿਬ ਜਿਹੜੇ ਨੇ, ਬਾਕੀ ਸਾਰੇ ਵਿਧਾਇਕ ਹੀ ਉਹਨਾਂ ਨੇ ਮੈਦਾਨ 'ਚ ਉਤਾਰੇ ਨੇ ਅੱਠਾਂ 'ਚ।
92 ਦੇ ਵਿੱਚੋਂ ਮੇਰਾ ਖਿਆਲ 45 46 ਤਾਂ ਉਹ ਨੇ ਜਿਹੜੇ ਬਾਹਰਲੀਆਂ ਪਾਰਟੀਆਂ 'ਚ ਗਏ ਹੋਏ ਨੇ।
ਜਨਰਲ ਸੈਕਟਰੀ, ਤੁਸੀਂ ਕੀ ਮਹਿਸੂਸ ਕਰਦੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਦਾ ਇਸ ਵਕਤ ਕਿਹਦੇ ਨਾਲ ਮੁਕਾਬਲਾ, ਕਾਂਗਰਸ ਨਾਲ ਹੈ, ਬੀਜੇਪੀ ਨਾਲ ਹੈ ਕਿ ਜਾਂ ਆਮ ਆਦਮੀ ਪਾਰਟੀ ਨਾਲ ਹੈ?
ਅਸੀਂ ਤਾਂ ਹੁਕਮ ਦੇ ਜੱਕੇ ਹੈ ਸ਼੍ਰੋਮਣੀ ਅਕਾਲੀ ਦਲ, ਸਾਡੇ ਮੁਕਾਬਲੇ 'ਚ ਕੋਈ ਵੀ ਨਹੀਂ ਹੈ। ਸਹੀ ਪੁੱਛੋ, ਅਸੀਂ ਤਾਂ ਕਿਸੇ ਨਾਲ ਮੁਕਾਬਲਾ ਗਿਣਦੇ ਹੀ ਨਹੀਂ। ਸਾਰੇ ਹੀ ਫਟੇ ਪਏ ਆ, ਲੜੇ ਪਏ ਆ, ਟਿਕਟਾਂ ਦੀ ਲੜਾਈ ਚੱਲ ਰਹੀ ਹੈ, ਕੋਈ ਕੁਛ ਹੈ, ਕੋਈ ਕੁਛ ਹੈ। ਬਾਕੀ ਪਾਰਟੀਆਂ ਦਾ ਮੈਂ ਜੇ ਹੁਣ ਕੀ ਨਾਂ ਲਵਾਂ, ਉਹਨਾਂ ਦੀ ਆਪਸੀ ਲੜਾਈ ਹੈ ਸਾਰਿਆਂ ਦੀ। ਉਹ ਕਹਿੰਦਾ
ਅੱਛਾ, ਤੁਸੀਂ ਮਹਿਸੂਸ ਕਰਦੇ ਹੋ ਜੇਤਲੀ ਸਾਹਿਬ ਵੀ ਜਿਹੜਾ ਬਾਕੀ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੋਇਆ, ਉਸ ਦਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ?
ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਹਰਿਆਣੇ ਦੇ ਵਿੱਚ ਕਾਂਗਰਸ ਪਾਰਟੀ ਕਹੂ ਆਮ ਆਦਮੀ ਬਹੁਤ ਚੰਗੀ ਹੈ, ਆਮ ਆਦਮੀ ਕਹੂਗੀ ਕਾਂਗਰਸ ਬਹੁਤ ਚੰਗੀ ਹੈ, ਇੱਕ ਦੂਜੇ ਦੇ ਸਟੇਜਾਂ ਤੇ ਕੰਪੇਨ ਕਰਨਗੇ ਤੇ ਇੱਥੇ ਇੱਕ ਦੂਜੇ ਨੂੰ ਗਾਲਾਂ ਕੱਢਣਗੇ। ਵਿਚਾਰਕ ਲੜਾਈ ਚਾਹੀਦੀ ਹੈ, ਸਿਧਾਂਤਾਂ ਦੀ ਲੜਾਈ ਚਾਹੀਦੀ ਹੈ। ਇੱਕ ਦੂਜੇ ਨੂੰ ਜਦੋਂ ਬੋਲਣਾ ਤਾਂ ਸਤਿਕਾਰ ਨਾਲ ਬੋਲਣਾ ਚਾਹੀਦਾ, ਬੇਸ਼ੱਕ ਉਹ ਆਪੋਜੀਸ਼ਨ ਪਾਰਟੀ 'ਚ ਹੈ। ਔਰ ਮੈਂ ਸਮਝਦਾ ਕਿ ਸਾਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਵੀ ਤੁਸੀਂ ਸੁਣ ਲਓ, ਉਹਨਾਂ ਦੀਆਂ ਸਪੀਚਾਂ YouTube, Facebook ਤੇ ਪਈਆਂ ਨੇ, ਦੇਖੋ ਤੁਸੀਂ ਆਪੋਜੀਸ਼ਨ ਨੂੰ ਕਿੱਡੇ ਪਿਆਰ ਨਾਲ ਬੋਲਦੇ ਹੋ ਵੀ ਭਾਈ ਤੁਸੀਂ, ਮੈਂ ਤੁਹਾਡੇ ਕੋਲੇ ਆ ਜਾਂਦਾ। ਤੁਹਾਨੂੰ ਯਾਦ ਹੋਣਾ ਜਦੋਂ ਸੁੱਚਾ ਸਿੰਘ ਛੋਟੇਪੁਰ, ਭਗਵੰਤ ਮਾਨ ਤੇ ਹੋਰ ਸਾਰੇ ਜਦੋਂ ਸੰਜੇ ਸਿੰਘ ਇਹ ਬਾਦਲ ਸਾਹਿਬ ਦੀ ਕੋਠੀ ਦੇ ਬਾਹਰ ਧਰਨਾ ਲਾਉਣ ਗਏ ਤੇ ਬਾਦਲ ਸਾਹਿਬ ਉੱਠ ਕੇ ਬਾਹਰ ਆ ਗਏ। ਉਹਨਾਂ ਨੇ ਕਿਹਾ ਵੀ ਤੁਹਾਡਾ ਚਾਹ ਪਾਣੀ ਦਾ ਇੰਤਜ਼ਾਮ ਕੀਤਾ, ਭਾਈ ਤੁਸੀਂ ਅੰਦਰ ਆਓ। ਇਹ ਹੈ ਨਿਮਰਤਾ। ਦੇਖੋ, ਪੰਜਾਬ ਜਿਹੜਾ ਸੂਬਾ ਸਾਡਾ ਪਹਿਲਾਂ ਹੀ ਬਹੁਤ ਡਿਸਟਰਬ ਰਿਹਾ, ਬਹੁਤ ਨੁਕਸਾਨ ਹੋਇਆ, ਅੱਜ ਸਾਡੀ ਇੰਡਸਟਰੀ ਬਾਹਰ ਜਾ ਰਹੀ ਹੈ।
ਤੁਹਾਡੇ ਲੁਧਿਆਣੇ 'ਚ ਹੀ ਦੇਖਦਾ ਵੀ ਦੋ ਦੋ ਤਿੰਨ ਤਿੰਨ ਮੀਟਿੰਗਾਂ ਲਗਾਤਾਰ ਸੀਐਮ ਸਾਹਿਬ ਸਨਅਤਕਾਰਾਂ ਦੇ ਨਾਲ ਕਰਦੇ ਨੇ, ਉਹ ਕਹਿੰਦੇ ਨੇ ਵੀ ਸਨਅਤਕਾਰ ਤਾਂ ਖੁਸ਼ ਹੀ ਬਹੁਤ ਹੈ।
ਹਾਂਜੀ, ਹੋ ਸਕਦਾ ਉਹਨਾਂ ਨੂੰ ਖੁਸ਼ ਨਜ਼ਰ ਆਉਂਦੇ ਹੋਣ ਜਾਂ ਸਨਅਤਕਾਰ ਉਹਨਾਂ ਦੇ ਸਾਹਮਣੇ ਬਹਿ ਕੇ ਕਹਿੰਦੇ ਹੁੰਦੇ ਨੇ ਤੁਸੀਂ ਬਹੁਤ ਚੰਗੇ ਆ, ਪਰ ਜੇ ਤੁਸੀਂ ਕਿਸੇ ਸਨਅਤਕਾਰਾਂ ਦੀ ਗੱਲਾਂ ਸੁਣਨੀਆਂ ਤਾਂ ਕਿਸੇ ਦਿਨ ਮੇਰੇ ਕੋਲੇ ਆ ਜਾਓ, 150 ਬੰਦਾ ਇਕੱਠਾ ਕਰ ਲਾਂਗੇ, ਤੁਸੀਂ ਸੁਣ ਲਿਓ ਵੀ ਕਿੰਨੇ ਕੁ ਖੁਸ਼ ਨੇ ਤੇ ਕਿੰਨੇ ਕੁ ਨਾ ਖੁਸ਼ ਨੇ।
ਇਮਾਨਦਾਰੀ ਨਾਲ ਦੱਸਿਓ, 13 ਦੇ ਵਿੱਚੋਂ ਕਿੰਨੀਆਂ ਸੀਟਾਂ ਐਰਕੀ ਸ਼੍ਰੋਮਣੀ ਅਕਾਲੀ ਦਲ ਦੇ ਝੋਲੀ ਦੇ ਵਿੱਚ ਆ ਰਹੀਆਂ ਨੇ?
ਪੰਜਾਬ 'ਚ ਸਾਰਿਆਂ ਨਾਲੋਂ ਵੱਧ ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤੂਗੀ।
ਸਰਵੇ ਕਰਵਾ ਲਿਆ ਤੁਸੀਂ?
ਸਰਵੇ ਦੀ ਲੋੜ ਹੀ ਨਹੀਂ, ਲੋਕ ਹੀ ਕਹਿਣ ਲੱਗ ਗਏ ਵੀ ਸ਼੍ਰੋਮਣੀ ਅਕਾਲੀ ਦਲ ਬਗੈਰ ਪੰਜਾਬ ਨਹੀਂ ਚੱਲਦਾ।
ਅੱਜ ਜਿਹੜੇ ਤੁਸੀਂ ਇੱਕ ਚੀਜ਼ ਦੇਖੋ, ਜਿੰਨੇ ਸਾਡੇ ਪਾਰਟੀ ਦੇ ਲੀਡਰ ਸਾਹਿਬਾਨ, ਸੀਨੀਅਰ ਲੀਡਰ ਸਾਹਿਬਾਨ ਜਿਹੜੇ ਗਏ ਸੀ, ਸਾਰੇ ਵਾਪਸ ਆ ਗਏ।